ਹੈਲੋ, ਹੈਲੋ। ਇਹ ਦਰਬਾਰ ਸੱਚ ਦਾ ਦਰਬਾਰ ਹੈ। ਮੈਂ ਮਾੜਾ ਲੋਕਾਂ ਨੂੰ ਤਾਂ ਲੱਗਦਾ, ਮੈਂ ਗੱਲ ਮੂੰਹ ਤੇ ਕਹਿ ਦੇਣਾ, ਮੈਨੂੰ ਗਾਉਣ ਦਾ ਸ਼ੌਕ ਨਹੀਂ ਹੈ। ਇੱਕ ਗੱਲ ਕਹਿਣਾ ਹੈ, ਜਿਹੜੇ ਕਲਾਕਾਰ ਸਾਡੇ ਆਏ ਆ ਇੱਥੇ, ਕਲਾਕਾਰਾਂ ਨਾਲ ਜਿਹੜੀ ਬਦਸਲੂਕੀ ਕੀਤੀ ਜਾ ਰਹੀ ਹੈ ਕੁਝ ਕਲਾਕਾਰਾਂ ਵੱਲੋਂ, ਇਹ ਗੱਲ ਚੰਗੀ ਹੈ ਬਾਬਿਓ? ਚੰਗੀ ਗੱਲ ਹੈ? ਸਾਡੇ ਦਰਬਾਰ ਦਾ ਕਵਾਲ ਹੈ ਗਨੀ ਖਾਨ, ਜਿੱਡਾ ਮਰਜ਼ੀ ਕੋਈ ਕਲਾਕਾਰ ਪੈਦਾ ਹੋ ਜਾਵੇ, ਇਹਦੇ ਵਰਗਾ ਪੈਦਾ ਨਹੀਂ ਹੋ ਸਕਦਾ, ਜਿਹੜਾ 16-16 ਘੰਟੇ ਦਾਤੇ ਦਾ ਦੀਵਾਨ ਲਾਉਂਦਾ ਹੈ। ਹੈਂ? 16-16 ਘੰਟੇ। ਅਰੇ ਇਸ ਬੰਦੇ ਨੂੰ ਜਲੀਲ ਕੀਤਾ ਜਾ ਰਿਹਾ, ਕੀ ਕਾਰਨ ਬਾਈ? ਮੈਂ ਭੈੜਾ ਤਾਂ ਲੱਗਦਾ ਜਦੋਂ ਮੈਂ ਗੱਲ ਸੱਚੀ ਕਹਿ ਦਿੰਦਾ। ਅਰ ਇੱਕ ਗੱਲ ਯਾਦ ਰੱਖਿਓ, ਜਿੰਨੇ ਮਰਜ਼ੀ ਕਲਾਕਾਰ ਆਏ ਆ, ਟਾਈਮ ਸਭ ਨੂੰ ਬਰਾਬਰ ਮਿਲਣਾ ਚਾਹੀਦਾ। ਇਹ ਨਾ ਹੋਵੇ ਕਿ ਜਦੋਂ ਦਾਤਾ ਜੀ ਆਉਣ ਤੇ ਉਦੋਂ ਗਾਉਣ ਵਾਲਾ ਕਹੇ, ਮੈਂ 3 ਘੰਟੇ ਗਾਉਣਾ, ਮੈਂ 4 ਘੰਟੇ ਗਾਉਣਾ। ਫਿਰ ਬਰਾਬਰ ਦਾ ਟਾਈਮ ਦਿਓ। ਜਦੋਂ ਸਾਨੂੰ ਥੱਲੇ ਖੜੇ ਨੂੰ ਬਾਂਹ ਫੜ ਫੜ ਕੇ ਥੱਲੇ ਤਾਰ ਰਹੇ ਹੋ ਤੇ ਕਹਿ ਰਹੇ ਹੋ ਬਈ ਟਾਈਮ ਇੰਨਾ ਹੀ ਹੈ ਤੇ ਇੰਨਾ ਹੀ ਹੈ। ਇੱਕ ਪ੍ਰਧਾਨ ਦੱਸੋ ਤੁਹਾਡਾ ਕਿਹੜਾ ਇੱਕ ਪ੍ਰਧਾਨ? 50 ਕੁ ਪ੍ਰਧਾਨ ਬਣਾਏ ਯਾਰ ਤੁਸੀਂ। ਨਹੀਂ ਗਾਣ ਦੇਣਾ ਕੋਈ ਗੱਲ ਨਹੀਂ, ਮੇਰੇ ਦਾਤੇ ਨੇ ਮੇਰੀ ਰਾਤੀ ਹਾਜ਼ਰੀ ਲਵਾਤੀ, ਮੈਨੂੰ ਕੋਈ ਲੋੜ ਨਹੀਂ ਗਾਣ ਦੀ। ਇਹਨਾਂ ਦੇ ਪ੍ਰਧਾਨਗੀ ਦਿਮਾਗ ਨੂੰ ਚੜ੍ਹ ਗਈ। ਆ ਜਿੱਥੇ ਪ੍ਰਧਾਨਗੀ ਦਿਮਾਗ ਨੂੰ ਚੜ੍ਹ ਜਾਂਦੀ ਹੈ ਨਾ, ਉਹ ਕਾਮਯਾਬ ਨਹੀਂ ਹੁੰਦੇ ਲੋਕ।
ਹਲੇ ਜਿਵੇਂ ਕਾਸ਼ੀ ਬਾਈ ਨੇ ਕਿਹਾ ਕਿ ਇਹ ਸੱਚ ਦਾ ਦਰਬਾਰ ਆ, ਕਹਿੰਦੇ ਆ ਜੇ ਫਕੀਰ ਦੀ ਸੰਗਤ ਕਰਨੀ ਹੋਵੇ ਤਾਂ ਫਕੀਰ ਦੀ ਰਗ ਰਗ ਤੋਂ ਵਾਕਫ ਹੋਣਾ ਚਾਹੀਦਾ ਬੰਦਾ, ਨਹੀਂ ਤਾਂ ਫਕੀਰ ਦੀ ਕਦੇ ਸੰਗਤ ਨਾ ਕਰੋ।
ਇੱਕ ਗੱਲ ਕਹਿਣਾ, ਬਾਪੂ ਤੋਂ ਡਰ ਕੇ, ਮੇਰੀ ਗੁਲਾਮ ਸਾਈਂ ਸੁਰਿੰਦਰ ਸ਼ਾਹ ਸਰਕਾਰ ਤੋਂ, ਆ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਕਿਹਾ, ਇਹਨਾਂ ਨੂੰ ਫਕੀਰੀ ਦਾ ਸਵਾਲ ਮੈਂ ਪੁੱਛਦਾ, ਮੈਂ ਜਵਾਬ ਦਊਂ, ਇਹ ਮੈਨੂੰ ਪੁੱਛਣ, ਮੈਂ ਜਵਾਬ ਦਊਂਗਾ। ਜੇ ਮੈਂ ਪੁੱਛਦਾ ਉੱਪਰ ਚੜ੍ਹ ਕੇ, ਜੇ ਜਵਾਬ ਦੇਤਾ ਤਾਂ ਸਿਰ ਕਲਮ ਕਰਾ ਦੂੰਗਾ ਆਪਣਾ ਮੈਂ। ਆ ਜਾਓ।
ਪ੍ਰਧਾਨਗੀਆਂ ਦਿਮਾਗ ਨੂੰ ਚੜ੍ਹੀਆਂ ਹੋਈਆਂ ਨੇ, ਗੱਲ ਕੁਛ ਨਹੀਂ ਇੱਥੇ। ਜੇ ਤੁਹਾਡੇ ਨਾਲ ਵੀ ਬਦਸਲੂਕੀ ਹੋਈ ਹੈ ਇੱਥੇ, ਉਹ ਤਾੜੀ ਮਾਰ ਕੇ ਦੱਸ ਦਿਓ ਸਾਨੂੰ। ਸੇਵਾਦਾਰ ਵੀਰਾਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਤੁਹਾਡੇ ਚਰਨਾਂ ਦੇ ਵਿੱਚ, ਸੇਵਾਦਾਰ ਬਣੋ ਵੀਰੇ, ਪ੍ਰਧਾਨ ਨਾ ਬਣੋ, ਪ੍ਰਧਾਨ ਨਾ ਬਣੋ, ਹੱਥ ਬੰਨ੍ਹ ਕੇ ਬੇਨਤੀ ਹੈ ਇੱਥੇ। ਇਹ ਦਰਬਾਰ ਆ, ਸੱਚ ਦਾ ਦਰਬਾਰ ਆ।
ਬਾਈ ਸਾਰਥੀ ਕੇ ਜੀ, ਬਲਰਾਜ ਬਾਈ ਜੀ, ਹਾਂਜੀ, ਇੱਧਰ ਆ ਜਾਓ। ਕਿਉਂਕਿ ਸਾਰੇ ਆਪਣੇ ਭਰਾ ਨੇ, ਸਾਰੇ ਹੀ ਸਾਈਂ ਜੀ ਨੂੰ ਪਿਆਰ ਕਰਦੇ ਆ, ਸਾਰੇ ਪਿਆਰੇ ਕਲਾਕਾਰ ਨੇ, ਆਪਣੇ ਲਈ ਸਾਰੇ ਬਰਾਬਰ। ਹਾਂਜੀ, ਅੱਜ ਕੋਈ ਨਹੀਂ, ਤਾੜੀਆਂ ਮਾਰ ਦਿਓ ਇੱਕ ਵਾਰੀ ਸਾਡੇ ਕਾਸ਼ੀਨਾਥ ਬਾਈ ਲਈ। ਇੱਕ ਮਿੰਟ।